ਬਠਿੰਡਾ ਦੇ ਜਿਹੜੇ ਪਟਿਆਲਾ ਫਾਟਕ ਤੇ ਤੇ ਅੱਜ ਇਹ ਜਿਹੜਾ ਪਟਿਆਲਾ ਫਾਟਕ ਹੈ, ਇਹ ਸ਼ਾਮ ਨੂੰ ਚਾਰ ਵਜੇ ਤੱਕ ਬੰਦ ਰਹਿਣਾ ਹੈ। ਸਵੇਰੇ ਬੰਦ ਕੀਤਾ ਗਿਆ ਸੀਗਾ। ਪਰੇਸ਼ਾਨੀ ਹੋ ਸਕਦੀ ਹੈ ਕਿਉਂਕਿ ਇੱਥੇ ਇੱਕ ਲਾਈਨ ਦਾ ਨਿਰਮਾਣ ਕੀਤਾ ਜਾ ਰਿਹਾ। ਤੁਹਾਨੂੰ ਦਿਖਾ ਦਿੰਦੇ ਆ ਇੱਧਰ ਅ ਮੁਲਤਾਨੀਆ ਪੁਲ ਬਣਨ ਕਰਕੇ ਕੰਸਟਰਕਸ਼ਨ ਚੱਲ ਰਹੀ ਹੈ, ਉਹਦੇ ਕਰਕੇ ਜਿਹੜਾ ਟ੍ਰੈਫਿਕ ਸੀਗਾ ਇੱਧਰ ਨੂੰ ਕਾਫੀ ਡਾਇਵਰਟ ਕੀਤਾ ਗਿਆ ਸੀਗਾ। ਲੋਕਾਂ ਨੂੰ ਪਰੇਸ਼ਾਨੀ ਪਹਿਲਾਂ ਹੁੰਦੀ ਸੀਗੀ ਪਟਿਆਲਾ ਫਾਟਕ ਤੋਂ ਬੰਦ ਰਹਿਣ ਦੀ, ਪਰ ਅੱਜ ਜਿਹੜਾ ਸਾਰਾ ਦਿਨ ਫਾਟਕ ਇਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ। ਫਾਟਕ ਦਾ ਨੰਬਰ ਵੀ ਲਿਖਿਆ ਹੈ ਸੀ ਇੱਕ ਸੌ ਇਕਤਾਲੀ, ਵਾਰਸ਼ਿਕ ਰੱਖ ਰਖਾਵ ਕੇ ਲਈ। ਇਹ ਜਿਹੜੀ ਈਅਰਲੀ ਜਿਹੜੀ ਮੇਨਟੇਨੈਂਸ ਹੁੰਦੀ ਹੈ ਜੀ, ਮੇਨਟੇਨ ਕਰਨਾ ਜ਼ਰੂਰੀ ਹੁੰਦਾ ਹੈ ਸਾਲ ਬਾਅਦ, ਤਾਂ ਉਹਦੇ ਕਰਕੇ ਜਿਹੜਾ ਫਾਟਕ ਹੈ ਇਹ ਬੰਦ ਰਹੇਗਾ ਅੱਜ। ਤਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਇਹਦਾ ਰੂਟ ਚੇਂਜ ਕਰਕੇ ਜਿਹੜਾ ਅੰਡਰ ਬ੍ਰਿਜ ਹੈ ਉੱਥੋਂ ਦੀ ਲੰਘਣਾ ਪਊਗਾ। ਸਭ ਸਾਧਾਰਨ ਸੂਚਨਾ ਸੂਚਿਤ ਦਿੱਤਾ ਕਿ ਰੇਲਵੇ ਫਾਟਕ ਸੰਖਿਆ ਸੀ ਇੱਕ ਸੌ ਇਕਤਾਲੀ ਵਾਰਸ਼ਿਕ ਰੱਖ ਰਖਾਵ ਈਅਰਲੀ ਮੇਨਟੇਨੈਂਸ ਜਿਹੜੀ ਕੀਤੀ ਜਾਂਦੀ ਹੈ, ਉਹਦੇ ਲਈ ਪੱਚੀ ਤਰੀਕ ਯਾਨੀ ਕਿ ਅੱਜ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਇਹ ਬੰਦ ਰਹਿਣਾ ਹੈਗਾ। ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਇਹ ਸੂਚਨਾ ਮਿਲ ਜੇ ਤੇ ਰੂਟ ਆਪਦਾ ਜਿਹੜਾ ਹੈਗਾ ਡਾਈਵਰਟ ਕਰਕੇ ਦੂਜੇ ਪਾਸੇ ਦੀ ਆ ਸਕਣ। ਹੂੰ ਕੋਈ ਵੀ ਵਹੀਕਲ ਹੈ ਇਧਰੋਂ ਹੁਣ ਅੱਜ ਦੇ ਦਿਨ ਜਿਹੜਾ ਹੈਗਾ ਬਿਲਕੁਲ
ਦੇ ਕਾਰਨ ਜਿਹੜਾ ਦਿਖਾਉਂਦੇ
ਬੰਦ ਹੈਗਾ। ਤੁਸੀਂ ਦੇਖ ਸਕਦੇ ਹੋ ਲਾਈਨਾਂ ਦਾ ਕੰਮ ਚੱਲ ਰਿਹਾ, ਤਾਂ ਇਸ ਕਰਕੇ ਅਸੀਂ Live ਹੋਏ ਹਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਅਮਰਪੁਰਾ ਬਸਤੀ, ਬੰਗੀ ਨਗਰ, ਸ਼ਹੀਦ ਭਗਤ ਸਿੰਘ ਨਗਰ, ਨਰਵਾਣਾ ਰੋਡ ਇੱਧਰ ਜਾਣਾ ਜਿਹਨੇ ਵੀ ਸ਼ਹਿਰ ਦੇ ਵਿੱਚੋਂ ਆਉਣਾ, ਇੱਧਰਲੇ ਪਾਸੇ ਸ਼ਹਿਰ ਹੈ, ਤਾਂ ਅੱਜ ਸ਼ਾਮ ਨੂੰ ਚਾਰ ਵਜੇ ਤੱਕ ਜਿਹੜਾ ਹੈਗਾ ਇਹ ਬੰਦ ਫਾਟਕ ਬੰਦ ਰਹੇਗਾ। ਸ਼ਾਮ ਨੂੰ ਚਾਰ ਵਜੇ ਤੱਕ ਬੰਦ ਹੈ ਬਈ, ਚਾਰ ਵਜੇ ਤੱਕ ਬੰਦ ਹੈ,
ਇਹ ਗਲਤ ਗੱਲ ਹੈ ਯਾਰ, ਭਾਵੇਂ ਮਾੜਾ ਮੋਟਾ ਪਹਿਲਾਂ ਦੱਸਿਆ ਉਹ ਬੰਦਾ ਤੂੰ ਕਿੱਧਰ ਦੀ ਪਾਵੇ, ਕਿੱਧਰ ਦੀ ਉਹ ਕਰਨ ਯਾਰ।
ਹਾਂਜੀ ਬਾਈ ਜੀ, ਕੀ ਗੱਲ ਹੋ ਗਈ? ਬੱਸ ਜਾ ਰਹੇ ਹੋ?
ਗੱਲ ਕੀ ਦੁਖੀ ਕਰ ਮਾਰੇ ਬਈ ਇਹਨਾਂ ਦੇ ਜਮਾਂ ਬਰਬਾਦ ਕਰ
ਚਾਰ ਵਜੇ ਤੱਕ ਬੰਦ ਹੈ ਸ਼ਾਮ ਨੂੰ।
ਕਿ ਪਹਿਲਾਂ
ਤਾਂ ਇਹ ਬਾਈ ਦੁੱਧ ਵਾਲਾ ਸੀਗਾ ਕਿਉਂਕਿ ਲੋਕਾਂ ਦੇ ਘਰੇ ਦੁੱਧ ਪਹੁੰਚਾਉਣਾ ਜ਼ਰੂਰੀ ਹੁੰਦਾ ਰੋਜ਼।
ਹਾਂ ਭਾਈ, ਇੱਧਰ ਜਾ ਸਕਦੇ ਆ?
ਹਾਂਜੀ, ਚਾਰ ਵਜੇ ਆਪ ਤੁਸੀਂ ਤਾਂ ਜਾ ਸਕਦੇ ਹੋ, ਪੈਦਲ ਜਾ ਸਕਦੇ ਹੋ, ਪੈਦਲ ਤਾਂ ਨਿਕਲ ਜਾਓ।
ਇੱਧਰ ਨਿਕਲ ਜਾਵਾਂ? ਹਾਂ ਠੀਕ ਹੈ ਜੀ।
हाँ आज लिखा ना यहाँ पर पाँच चार बजे तक बंद है।
ਹਾਂ ਕੋਈ ਨਹੀਂ, ਮੈਂ ਉਧਰ
हाँ कोई बात नहीं, आराम से निकल जाओ, आप तो निकल जाओगे।
ਬਠਿੰਡਾ ਕੀ ਆਵਾਵਰਤੀ ਪਟਿਆਲਾ
ਇਹ ਫਾਟਕ ਦੇ ਉੱਤੇ ਵੀ ਤੁਹਾਨੂੰ ਦਿਖਾਉਂਦੇ ਆ ਲੱਗਿਆ ਹੋਇਆ,
ਤਾਂ ਚਾਰ ਵਜੇ ਤੱਕ ਬੰਦ ਹੈ ਵੀਰੇ, ਆ ਲਿਖਿਆ ਚਾਰ ਵਜੇ ਤੱਕ ਬੰਦ ਹੈ।
ਫਾਟਕ ਦੇ ਉੱਤੇ ਵੀ ਸੂਚਨਾ ਇਹਨਾਂ ਨੇ ਬੇਸ਼ੱਕ ਲਾਈ ਹੈ।
ਫਿਰ ਪੱਟ ਕੇ ਸੱਟ ਦੇਣ ਸਾਰਿਆਂ ਨੂੰ, ਇਹਦੀ ਲੋੜ ਕਾਹਦੀ ਹੈ ਫਿਰ ਰਾਹ ਦੀ? ਚਾਰ ਵਜੇ ਤੱਕ ਬੰਦ।
ਆਹ ਲਿਖ ਕੇ ਆਇਆ ਹੋਣਾ ਸਾਲ ਬਾਅਦ ਜਿਹੜੀ ਮੇਨਟੇਨੈਂਸ ਹੈ ਨਾ। ਘਰ ਕਿੱਥੇ ਤੁਹਾਡਾ?
ਨਰੂਆਣਾ ਰੋਡ ਤੇ ਹੈ। ਅਸੀਂ ਤਾਂ ਰਾਤ ਆਪਦਾ ਪੇਸ਼ੈਂਟ ਦੀ ਵਜ੍ਹਾ ਤੇ ਭੈਣ ਤੋਂ ਰਾਹ ਹੁਣ ਕਿਹੜੇ ਜਾਈ?
ਹੁਣ ਫਿਰ ਕਿਹੜੇ ਰਾਹ ਜਾਓਗੇ?
ਰਾਤ ਵੀ ਤਾਂ ਪੇਸ਼ੈਂਟ ਫਾਟਕ ਤੋਂ ਟਪਾ ਕੇ ਲੈ ਕੇ ਐਂਬੂਲੈਂਸ ਪਰਲੇ ਪਾਸੇ ਰਹੀ, ਆਏ ਫਾਟਕ ਲੱਗ ਗਿਆ।
ਅੱਛਾ, ਹਾਂ ਪਰੇਸ਼ਾਨੀ ਇਹ ਜਿਹੜੇ ਖਾਸ ਤੌਰ ਤੇ ਮਰੀਜ਼ ਹੁੰਦੇ ਆ ਜਿਹੜੇ ਬਿਮਾਰ।
ਇੱਥੋਂ ਦੇ ਇਹੀ ਹਾਲ ਰਹੂਗਾ ਸਾਰਾ। ਹੁਣ ਰੋਟੀ ਲੈਣ ਆਇਆ, ਮਰੀਜ਼ ਨੂੰ ਇਕੱਲੇ ਨੂੰ ਛੱਡ ਕੇ ਆਇਆ ਮੈਂ ਤਾਂ ਭਰਾ।
ਅੱਛਾ, ਤਾਂ ਬਾਈ ਹਸਪਤਾਲ ਦੇ ਵਿੱਚ ਕੋਈ ਮਰੀਜ਼ ਦਾਖਲ ਹੈ ਇਹਨਾਂ ਦਾ, ਤਾਂ ਇਹਨੂੰ ਪਰੇਸ਼ਾਨੀ ਵੱਡੀ ਹੋ ਗਈ ਕਿਉਂਕਿ ਰੋਟੀ ਲੈਣ ਆਏ ਸੀ ਘਰੇ। ਤਾਂ ਫਾਟਕ ਹੁਣ ਪਤਾ ਲੱਗਿਆ ਬੰਦ ਸੀ, ਕਿਉਂਕਿ ਸਵੇਰ ਤੱਕ ਖੁੱਲ੍ਹਾ ਸੀਗਾ। ਸਵੇਰੇ ਦਸ ਕੁ ਵਜੇ ਬੰਦ ਕੀਤਾ ਇਹ ਫਾਟਕ, ਦਸ ਤੋਂ ਗਿਆਰਾਂ ਵਜੇ ਤੱਕ ਬੰਦ ਕੀਤਾ। ਤਾਂ ਉੱਪਰ ਦੀ ਹੁਣ ਕਿਹੜਾ ਰਾਹ ਜੀ ਹੁਣ ਜੋ ਪਰਸਾ ਨੂੰ ਕਰਨਾ ਜਾਂ ਉੱਪਰਲਾ ਜਾਂ ਅੰਡਰ ਵਿੱਚ ਨਾ ਜੀ, ਠੀਕ ਹੈ। ਤਾਂ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉਹ ਆ ਕੇ ਮੁੜਦੇ ਆ। ਪਹਿਲਾਂ ਸੂਚਨਾ ਇੱਥੇ ਲੱਗੀ ਸੀ ਪਰ ਧਿਆਨ ਨਹੀਂ ਦਿੰਦਾ ਇੰਨਾ ਕੋਈ, ਸੂਚਨਾ ਜ਼ਰੂਰ ਲੱਗੀ ਹੋਈ ਹੈ ਇੱਥੇ, ਪਰ ਇੰਨੇ ਪੋਸਟਰਾਂ ਦੇ ਵਿੱਚ ਜਿਹੜੇ ਪੋਸਟਰ ਲੱਗੇ ਹੋਏ ਆ ਤੇ ਇਹਨਾਂ ਦੇ ਵਿੱਚ ਨਹੀਂ ਨਿਗਾਹ ਪੈਂਦੀ ਕਿਸੇ ਦੀ। ਪਹਿਲਾਂ ਅਨਾਉਂਸ ਕਿਸ ਤਰ੍ਹਾਂ ਕੀਤਾ ਇਹ ਨਹੀਂ ਪਤਾ। ਇਹ ਲਾਈਨ ਵੀ ਕਰਨੀ ਜ਼ਰੂਰੀ ਆ ਕਿਉਂਕਿ ਹਜ਼ਾਰਾਂ ਲੋਕ ਗੱਡੀ 'ਚ ਸਫ਼ਰ ਕਰਦੇ ਆ, ਜੇ ਕੋਈ ਪ੍ਰੋਬਲਮ ਆਉਂਦੀ ਆ ਲਾਈਨ ਦੇ ਵਿੱਚ ਉਹ ਤਾਂ ਖਤਰਾ ਹੋ ਸਕਦਾ।
रेलवे कर्मचारियों द्वारा रेलवे पटरियों को दुरुस्त किया जा रहा है, जिसके चलते
ਤੇ ਜਿਹੜੀ ਇੱਕ ਸਾਲ ਬਾਅਦ ਜਿਹੜੀ ਮੇਨਟੇਨੈਂਸ ਹੁੰਦੀ ਹੈ ਤੇ ਲਿਖਿਆ ਵੀ ਹੈ ਕਿ ਸਾਲਾਨਾ ਮੇਨਟੇਨੈਂਸ ਦੇ ਲਈ ਇਹ ਫਾਟਕ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਯਾਨੀ ਕਿ ਛੇ ਘੰਟੇ ਬੰਦ ਰਹਿਣਾ ਹੈ। ਛੇ ਛੇ ਘੰਟੇ ਤੱਕ ਇਹ ਜਿਹੜਾ ਹੈਗਾ ਬੰਦ ਰਹਿਣਾ। ਚਾਰ ਵਜੇ ਤੱਕ ਬੰਦ ਹੈ ਵੀਰੇ, ਚਾਰ ਵਜੇ ਤੱਕ। ਹਾਂ, ਲਾਈਨਾਂ ਠੀਕ ਕਰ ਰਹੇ ਨਾ। ਤਾਂ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉਹ ਆ ਕੇ ਮੁੜਦੇ ਆ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਤਾ ਲੱਗ ਜੇ, ਸੂਚਨਾ ਪਹੁੰਚ ਜੇ, ਪਰੇਸ਼ਾਨੀ ਨਾ ਹੋਵੇ। ਜਿਹਨੇ ਵੀ ਹੁਣ ਇੱਧਰ ਜਾਣਾ ਇਸ ਸਾਈਡ ਅਮਰਪੁਰਾ ਬਸਤੀ, ਉਹ ਪਰਸਰਾਮ ਨਗਰ ਅੰਡਰ ਬ੍ਰਿਜ ਜਾਂ ਫਿਰ ਫਲਾਈਓਵਰ ਤੋਂ ਉੱਪਰ ਦੀ ਆ ਸਕਦਾ। ਇੱਕ ਦਿਨ ਦੀ ਪਰੇਸ਼ਾਨੀ ਹੈ, ਸਿਰਫ ਛੇ ਘੰਟੇ ਦੀ ਪਰੇਸ਼ਾਨੀ ਹੈ। ਟਾਈਮ ਹੁਣ ਹੋ ਗਿਆ ਬਾਰਾਂ ਵੱਜ ਗਏ, ਬਾਰਾਂ ਵੱਜ ਕੇ ਚਾਰ ਘੰਟੇ ਹੋਰ ਰਹਿ ਗਏ, ਚਾਰ ਘੰਟੇ ਦੀ ਪਰੇਸ਼ਾਨੀ ਹੈਗੀ ਹੈ।
ਚੁੱਕਿਆ, ਚਾਰ ਘੰਟੇ ਬਾਕੀ ਆ, ਚਾਰ ਘੰਟੇ ਹੋਰ ਤੁਹਾਨੂੰ ਦਿਖਾਉਂਦੇ ਆ।
ਤਾਂ ਇਸ ਜਿਹੜਾ ਟਾਈਮ ਹੁੰਦਾ ਹੈ ਇਸ ਆਵਾਜਾਈ ਘੱਟ ਹੋ ਜਾਂਦੀ ਹੈ, ਸਵੇਰੇ ਸ਼ਾਮ ਜ਼ਿਆਦਾ ਹੁੰਦੀ ਹੈ। ਤਾਂ ਲੋਕਾਂ ਨੂੰ ਇਹ ਸੂਚਨਾ ਦੇਣ ਲਈ ਅਸੀਂ ਵੀਡੀਓ ਬਣਾ ਰਹੇ ਹਾਂ ਤਾਂ ਕਿ ਕੋਈ ਪਰੇਸ਼ਾਨੀ ਨਾ ਹੋਵੇ। ਬਾਰਾਂ ਵੱਜ ਗਏ, ਸਿਰਫ ਚਾਰ ਵਜੇ ਤੱਕ ਦੀ ਤਕਲੀਫ ਹੈ, ਪਰ ਇਹ ਕੰਮ ਵੀ ਜ਼ਰੂਰੀ ਹੈ।
ये काम होता है रात को दस बजे बाद। वहाँ भी जनता परेशान हो रही है।
आप देख सकते हैं पटरियों के बीचों बीच
ਹਾਂਜੀ,
ये काम होता है दस बजे के बाद रात को।
ਰਾਤ ਕੋ
हाँ, ਐਕਚੁਅਲੀ ਹੱਕ ਜੋ ਉਦੋਂ ਹੀ ਬਣਦਾ ਇਹਦਾ।
ਹੂੰ ਬਿਲਕੁਲ ਬਿਲਕੁਲ।
ਲੋਕੀ ਪਰੇਸ਼ਾਨ ਕਰ ਰੱਖੇ ਮੈਂ ਜੋ।
ਦੇਖੋ, ਇਹ ਸਕੂਲ ਵਾਲੇ ਬੱਚੇ ਆ, ਇਹ ਵੀ ਕਿੰਨੇ ਪ੍ਰੋਬਲਮ ਆ ਇਹਨਾਂ ਨੂੰ, ਸਕੂਲ ਵਾਲੇ ਬੱਚਿਆਂ ਨੂੰ।
ਹਾਂ, ਲੋਕ ਕਹਿੰਦੇ ਵੀ ਰਾਤ ਨੂੰ ਹੋਣਾ ਚਾਹੀਦਾ ਸੀ ਕੰਮ, ਇਹ ਜਿਹੜਾ ਦਿਨੇ ਹੋ ਰਿਹਾ। ਰਾਤ ਨੂੰ ਦਸ ਵਜੇ ਤੋਂ ਬਾਅਦ ਕਹਿੰਦੇ ਕੰਮ ਹੋਣਾ ਚਾਹੀਦਾ ਸੀ, ਜਦੋਂ ਕਿ ਆਵਾਜਾਈ ਘੱਟ ਜਾਂਦੀ ਹੈ, ਲੋਕਾਂ ਦੇ ਜ਼ਰੂਰੀ ਕੰਮ ਜਿਹੜੇ ਹੁੰਦੇ ਆ ਆਉਂਦੇ ਆ ਆਉਂਦੇ ਜਾਂਦੇ ਆ ਲੋਕ, ਉਹ ਆਵਾਜਾਈ ਘੱਟ ਜਾਂਦੀ ਹੈ। ਤਾਂ ਰਾਤ ਨੂੰ ਗੱਲ ਸਹੀ ਵੀ ਹੈ ਲੋਕਾਂ ਦੀ, ਰਾਤ ਨੂੰ ਇਹ ਕੰਮ ਤੇ ਚੱਲਦਾ ਤਾਂ ਜ਼ਿਆਦਾ ਠੀਕ ਰਹਿੰਦਾ, ਲੋਕਾਂ ਨੂੰ ਇੰਨੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪੈਂਦਾ। ਬਿਲਕੁਲ। ਤਾਂ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਜਾਵੇ। ਜੈ ਹਿੰਦ, ਜੈ ਭਾਰਤ।